ਤਿਆਰੀ ਹੋ ਗਈ ਚਾਲੂ, ਰਿਪੇਅਰ ਚਾਲੂ ਕਰਤੀ ਆਪਾਂ। ਤੇ ਉਹ ਵੱਡਾ ਡਿਆ ਵਾ ਨਵੀਂ ਵਾਲੀ ਤੇ ਆਪਾਂ ਇੱਥੇ ਆ ਪੁਰਾਣੀ ਤੇ। ਸਟਾਫ ਆ ਗਿਆ ਅੱਜ ਆਪਣਾ, ਬਸ ਹੁਣ ਕੰਮ ਚਾਲੂ ਆ। ਇੱਕ ਦੋ ਦਿਨਾਂ ਚ ਉਹ ਚੱਲ ਜਾਣੀ ਨਵੀਂ, ਪੁਰਾਣੀ ਨੂੰ ਬਾਅਦੋਂ ਕੱਢਾਂਗੇ। ਅੱਜ ਹੈਗਾ ਦੂਜਾ ਦਿਨ ਰਿਪੇਅਰਿੰਗ ਦਾ। ਆਹ ਟਰਾਲੀ ਬਸ ਹੌਲੀ ਹੌਲੀ ਪਹੁੰਚ ਚੱਲੇ ਆਪਣੇ ਮੁਕਾਮ ਤੇ। ਇਹਨੂੰ ਇੱਕ ਮਹੀਨਾ ਡੇਢ ਹੋ ਚੱਲਿਆ ਟਰਾਲੀ ਨੂੰ।
ਬਸ ਅੱਜ ਤੇ ਭਲਕ ਚ ਇਹਨੂੰ ਨਿਪਟਾਉਣਾ ਏ।
ਚਾਦਰ ਆਈ ਪਈ ਆਵੇ। ਹਾਂ, ਆ ਭਾਈ ਉਹਨਾਂ ਨੇ ਗੱਲਾਂ ਨਾਲ।
ਜੇ ਚਿਰ ਇਹਨੂੰ ਮੇਰਾ ਹੱਥ ਨਾ ਲੱਗਾ, ਇਹਨੇ ਨਿਪਟਣਾ ਵੀ ਨਹੀਂ।
ਹਾਂ, ਸਹੀ ਗੱਲ ਈ, ਸਹੀ ਗੱਲ ਈ। ਇੱਧਰ ਮਸ਼ੀਨ ਖੋਲਤੀ ਬਾਈਆਂ ਨੇ, ਕੱਲ ਦੇ ਆਏ ਆ। ਬਸ ਦੋ ਚੌਂ ਦਿਨਾਂ ਚ ਤਿਆਰੀ ਆ। ਆ ਚੱਲ ਜਾਣੀ ਪਹਿਲਾਂ ਇੱਕ ਦੋ ਦਿਨ ਚ, ਆ ਇੱਕ ਦੋ ਦਿਨ ਬਾਅਦ ਜਾਊਗੀ। ਟਰੈਕਟਰ ਵੀ ਜਾਂ ਤੇ ਇਹਦੇ ਨਾਲ ਜਾਊਗਾ ਜਾਂ ਇੱਕ ਦੋ ਦਿਨ। ਇੱਕ ਤਰੀਕ ਤੱਕ ਆਪਾਂ ਸਾਰੇ ਨਿਕਲ ਜਾਣਾ ਇੱਥੋਂ। ਆਹ ਤੇ ਚੱਲ ਜਾਣੀ ਆ ਕੱਲ ਪਰਸੋਂ ਤੱਕ ਹੀ। ਬਾਕੀ ਕੱਲ ਆਏ ਆ ਸ਼ਾਮਾਂ ਜੀਆਂ ਨੂੰ ਤੇ ਕੱਲ ਆ ਇੰਨੀ ਖੋਲਤੀ ਇਹਨਾਂ ਨੇ ਬੈੱਡ ਬੁੱਡ, ਸੀਪਾਂ ਸੂਪਾਂ। ਆਇਆ ਬੱਟੂ ਭਾ, ਆਇਆ ਆਪਣਾ ਪੁਰਾਣਾ ਵਾਲੀ। ਮਿਲਦੇ ਰਹਿਣਾ ਹੁਣ ਵਲੌਗ 'ਚ ਆਪਾਂ। ਅੱਜ ਐਤਵਾਰ ਸੀ ਤੇ ਮਹਾਂਪੁਰਖ ਆਏ ਸੀ ਆਪਣੇ ਘਰ। ਆ ਮਹਾਂਪੁਰਖ ਬਾਬਾ ਜੀ, ਬਾਬਾ ਸੁੱਖਾ ਸਿੰਘ ਜੀ ਤੇ ਉਹ ਬਾਬਾ ਇੰਦਰਪਾਲ ਸਿੰਘ ਜੀ। ਐ ਮੰਨਾ, ਸਤਿ ਸ਼੍ਰੀ ਅਕਾਲ ਕਰੋ।
ਚਲੋ ਉਹ ਤਾਂ ਫਿਰ ਉਹ ਫਿਰ ਕੱਲ੍ਹ ਦਾ ਰੱਖ ਲੈਂਦੇ ਆ।
ਤਿਆਰੀਆਂ ਨਵੀਆਂ ਪੱਠੀਆਂ, ਸਿਲੰਡਰ, ਐਰੀਆਂ ਰੌਣਾ ਰੌਣਕਾਂ ਲਾਈ ਰੱਖਣੀਆਂ।
ਇਹਦਾ ਵੀ ਬਲੌਗ ਆ ਗਿਆ ਵਾ। ਕਿੰਨੇ ਦਾ ਗੱਡੀ ਦਾ?
ਅਸੀਂ ਅਸੀਂ ਆਏ ਹਾਂ ਗੱਡੀ ਚੈੱਕ ਕਰਨ, ਨਾਲ ਆ ਗਿਆ ਹੁਣ ਤੇ ਮੰਨਾ ਲੈ ਲੈਣੀ। ਮਹਾਰਾਜ ਦੀ ਕਿਰਪਾ ਰਹੀ ਤੇ ਅਗਲੀ ਵਾਰ ਨੂੰ ਹਨਾ ਕੰਮ ਅਗਲੀ ਵਾਰ
ਆਹੋ, ਲੈ ਲਾਂਗੇ।
ਅਗਲੀ ਵਾਰ ਸੀਜ਼ਨ ਆਪਾਂ ਕੰਮ ਇੱਥੇ ਹੀ ਲਾਉਣਾ ਵਾ ਬਲੈਰੋ ਤੇ ਹੀ।
ਆਹੋ, ਬਲੋ ਬਲੈਰੋ ਤੇ ਆਪਾਂ ਆਪਾਂ ਡੀਜ਼ਲ ਦਾ ਆਇਆ ਕਰਨਾ ਵਾ।
ਆਏ ਸਹੀ ਗੱਲ ਆ। ਹਾਂਜੀ, ਅੱਜ ਆ ਤੀਜਾ ਦਿਨ, ਰਿਪੇਅਰਿੰਗ ਲਈ ਆ। ਹੁਣ ਸਟਾਫ ਦੂਜੀ ਮਸ਼ੀਨ ਤੇ ਵੀ ਆ ਗਿਆ, ਦੂਆ ਦੋ ਕੰਮ ਚੱਲੀ ਜਾਂਦਾ ਤੇ ਆਪਾਂ ਬੈਠੇ ਆ ਸੱਟ ਲਵਾ ਕੇ। ਆਏ ਓਏ, ਵੀਡੀਓ ਤਾਂ ਨਹੀਂ ਬਣਾ ਪਾਉਂਦੇ। ਟਰਾਲੀ ਆ ਲੱਗੀ, ਟਰਾਲੀ ਨੂੰ ਰੰਗ ਰੁੰਗ ਮਾਰਿਆ, ਵੈਲਡਿੰਗ ਚੱਲਣ ਦੀ ਆ। ਟਰਾਲੀ ਤਿਆਰ ਹੋ ਗਈ ਆਪਣੀ, ਪੂਰਾ ਜੰਗੀ ਪੱਧਰ ਤੇ ਕੰਮ ਚੱਲਦਾ ਪਿਆ। ਮਿਸਤਰੀ ਆਪਾਂ ਬਾਹਰੋਂ ਸੱਦੇ ਆ। ਪੂਰਾ ਜ਼ੋਰ ਲੱਗਾ ਪਿਆ ਮੁੰਡਿਆਂ ਦਾ, ਇਹਦਾ ਜ਼ਿਆਦਾ ਲੱਗਾ ਵਾ। ਬਸ ਚੱਲਦਾ ਪਿਆ ਕੰਮ।
ਵੈਲਡਿੰਗ ਹੁੰਦੀ।
ਵੈਲਡਿੰਗ ਨਾ ਨਾ ਵੇਖ
ਪਾਣੀ ਇੱਧਰ ਨਹੀਂ, ਪਾਣੀ ਕਿੱਧਰ?
ਹੈ। ਪਾਣੀ ਕੈਂਪਰ ਉੱਥੇ ਹੀ ਉਹਨਾਂ ਕੋਲ। ਆਪਾਂ ਖਾਣ ਲੱਗੇ ਸਟਾਫ ਨੂੰ ਰੋਟੀ ਤੇ ਇੱਧਰ ਕਲੀ ਜਿਹੜੀ ਆ, ਇੱਧਰ ਹੈਗੀ ਚੌਲ ਤੇ ਬਾਹਰ ਲੋ ਤੇ ਪ੍ਰਸ਼ਾਦੇ ਪੱਕਣ ਦੇ ਆ ਉੱਧਰ, ਤੇ ਭਰਦੇ ਆ ਭਾਂਡੇ, ਫਿਰ ਚੱਲਦੇ ਆ ਲੈ ਕੇ। ਉਹ ਬਾਈ ਹੁਣੀ ਬਾਹਰ ਬੈਠੇ ਟੀਮ 'ਚ।
ਇਹ ਸਵੇਰੇ।
ਪਾ ਦੀ ਪਾ ਦੇ।